ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ ਤੁਹਾਡਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ, ਬੀਕੇਯੂ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਜੀ ਮੈਂ।
ਅੱਛਾ, ਜ਼ਿਲ੍ਹਾ ਸਰਹੰਦ। ਬਾਈ ਜੀ, ਅੱਜ ਡੀਸੀ ਦਫ਼ਤਰ ਅੱਗੇ ਤੁਸੀਂ ਇਹ ਧਰਨਾ ਲਾਇਆ ਹੈ, ਇਹ ਮਤਲਬ ਕੀ ਸਮੱਸਿਆ ਤੁਹਾਡੀ?
ਦੇਖੋ, ਆਏ ਛੇ ਮਹੀਨਿਆਂ ਬਾਅਦ ਜਦੋਂ ਸਾਨੂੰ ਕਿਸੇ ਖਾਦ ਦੀ ਲੋੜ ਪੈਂਦੀ ਹੈ, ਬੀਜ ਦੀ ਲੋੜ ਪੈਂਦੀ ਹੈ, ਦਵਾਈਆਂ ਦੀ ਲੋੜ ਪੈਂਦੀ ਹੈ, ਡੀਲਰਾਂ ਦੇ ਨਾਲ ਵਾਹ ਪੈਂਦੇ ਆ ਸਾਡੇ। ਪਹਿਲਾਂ ਤਾਂ ਉਹ ਨੱਬੇ ਪਰਸੈਂਟ ਨਕਲੀ ਸਬੂਤ ਦਿੰਦੇ ਆ ਵੀ ਨੱਬੇ ਪਰਸੈਂਟ ਨਕਲੀ ਹੈ, ਕਿਉਂਕਿ ਸਾਡੇ ਲੈਬਾਰਟਰੀਆਂ ਜਾਣ ਦਾ ਸਾਡੇ ਕੋਲ ਕਈ ਟਾਈਮ ਨਹੀਂ ਹੁੰਦਾ, ਮੈਂ ਚੈੱਕ ਕਰਾ ਸਕਦਾ। ਸਾਡੀ ਜੱਟੂ ਭਾਸ਼ਾ ਇੱਕ, ਅਸੀਂ ਡੀ ਏ ਪੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਤਲੀ 'ਤੇ ਧਰ ਕੇ ਗੂਠੇ ਦੀ ਦਾਬ ਦੇ ਕੇ ਮੁੱਠੀ ਮੀਚਦੇ ਹਾਂ, ਜਿਹਨੂੰ ਮੁੜਕਾ ਆ ਜਾਂਦਾ, ਸਾਨੂੰ ਸਾਫ਼ ਪਤਾ ਹੁੰਦਾ ਉਹ ਡੀ ਏ ਪੀ ਅਸਲੀ ਹੈ। ਬਾਜ਼ਾਰਾਂ ਦੇ ਵਿੱਚ ਜਿਹੜੀ ਡੀ ਏ ਪੀ ਮਿਲਦੀ ਹੈ ਅੱਜ, ਵੱਡਾ ਹਿੱਸਾ ਉਹ ਹੈ ਵੀ ਜਦੋਂ ਅਸੀਂ ਉਹਨੂੰ ਦਬਦੇ ਹਾਂ, ਮਸਲਦੇ ਹਾਂ, ਉਹ ਸੁਆਹ ਬਣ ਜਾਂਦੀ ਹੈ। ਨਕਲੀ ਮਿਲ ਰਹੀ ਹੈ, ਮਾੜੀ ਮਿਲ ਰਹੀ ਹੈ। ਇਹ ਇੱਕ ਨੰਬਰ ਦੀ ਗੱਲ ਹੈ। ਦੂਜੀ ਇਹਦੇ ਨਾਲ ਜਿਹੜੀ ਤੂੜੀ ਹੋਈ ਗੱਲ ਹੈ, ਜਿਹੜੀ ਸਿਰੇ ਦੀ ਸਾਡੇ ਨਾਲ ਬੇਇਨਸਾਫੀ ਹੈ ਕਿਸਾਨਾਂ ਦੇ ਨਾਲ, ਉਹਦੇ ਨਾਲ ਨੈਨੋ ਯੂਰੀਆ ਜਿਹੜੀ ਉਹ ਧੱਕੇ ਨਾਲ ਜਿਹੜਾ ਲੀਟਰ ਹੈ ਲਗਭਗ ਸਾਢੇ ਛੇ ਸੌ ਦਾ, ਚਾਰ ਬੋਰੀਆਂ ਮਗਰ ਦਿੰਦੇ ਹੈ। ਜਦੋਂ ਡੀ ਏ ਪੀ ਦਾ ਨਾਮ ਮੂੰਹ ਚੋਂ ਨਿਕਲਦਾ ਤੇ ਮੂਹਰਲਾ ਡੀਲਰ ਇਹ ਗੱਲ ਕਹਿੰਦਾ ਵੀ ਪਹਿਲਾਂ ਨੈਨੋ ਤੇ ਬਾਅਦ ਚ ਯੂਰੀਆ ਡੀ ਏ ਪੀ ਮਿਲਣੀ ਹੈ ਤੁਹਾਨੂੰ। ਇਹਦੇ ਖਿਲਾਫ ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇਣ ਲਈ ਆਏ ਸੀ। ਕੁਛ ਕਾਰਨਾਂ ਕਰਕੇ ਡੀ ਸੀ ਸਾਹਿਬ ਮੁੱਖ ਮੰਤਰੀ ਆਏ ਹੋਏ ਆ, ਬਾਹਰ ਹੈ, ਹੈ ਨਹੀਂ। ਅਸੀਂ ਖੇਤੀਬਾੜੀ ਦੇ ਚੀਫ ਨਾਲ ਇਹ ਗੱਲ ਵੀ ਕਰਾਂਗੇ, ਕਿਉਂਕਿ ਜਿਹੜੇ ਨਕਲੀ ਰੇਹਾਂ, ਨਕਲੀ ਬੀਜ, ਨਕਲੀ ਸਪਰੇਅ ਵੇਚਦੇ ਆ ਡੀਲਰ, ਜੇ ਉਹਨਾਂ ਤੇ ਕਾਰਵਾਈਆਂ ਉਸ ਪੱਧਰ ਦੀਆਂ ਹੋਣ ਜਿਹੜੀਆਂ ਕਾਰਵਾਈਆਂ ਨਾਲ ਉਹਨਾਂ ਦੇ ਵਾਸਤੇ ਸਮੱਸਿਆਵਾਂ ਖੜੀਆਂ ਹੋਣ, ਲਾਇਸੈਂਸ ਰੱਦ ਹੋਣ, ਉਹਨਾਂ ਨੂੰ ਉਮਰ ਕੈਦਾਂ ਹੋਣ, ਉਹਨਾਂ ਨੂੰ ਫਾਹੇ ਦਿੱਤਾ ਜਾਵੇ, ਉਹਨਾਂ ਲੋਕਾਂ ਨੂੰ ਜਿਹੜੇ ਸਾਨੂੰ ਫਾਹੇ ਲੈਣ ਵਾਸਤੇ ਮਜਬੂਰ ਕਰ ਰਹੇ ਹੈ, ਜਿਨ੍ਹਾਂ ਨੇ ਸਾਡੇ ਹਾਲਾਤ ਇਹੋ ਜਿਹੇ ਪੈਦਾ ਕਰਤੇ ਖੇਤੀ ਦੇ। ਡੀਸੀ ਸਾਹਿਬ ਨੂੰ ਇਸ ਗੱਲ ਦਾ ਧਿਆਨ ਦਿਵਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਜਿਹੜੇ ਭਗਵੰਤ ਸਿੰਘ ਮਾਨ, ਜਿਹੜੇ ਐਂ ਕਹਿੰਦੇ ਆ ਮੈਂ ਤਾਂ ਆਮ ਘਰ ਦਾ ਮੁੰਡਾ ਹੈ, ਉਹਨਾਂ ਦੇ ਥੱਲੇ ਬਹੁਤ ਸਾਰੀ ਤਾਕਤ ਹੈ, ਉਹ ਸਾਡੇ ਕਿਸਾਨਾਂ ਦੀ ਬਾਂਹ ਫੜਨ, ਇਹਨਾਂ ਦੀ ਗੱਲ ਸੁਣਨ। ਜਿਹੜੇ ਸਾਡੇ ਨਾਲ ਇਹੋ ਜਿਹੀਆਂ ਬੇਇਨਸਾਫੀਆਂ ਕਰਦੇ ਆ ਡੀਲਰ, ਉਹਨਾਂ ਨੂੰ ਸਖਤ ਸਜ਼ਾਵਾਂ ਤੇ ਸਾਨੂੰ ਇਹ ਕੁਛ ਰਿਆਇਤ ਤੇ ਮਿਲਣੀ ਚਾਹੀਦੀ ਹੈ, ਨਾ ਕਿ ਇਸ ਗੱਲ ਹੋਵੇ ਜੇ ਕਿਸੇ ਨੇ ਮੈਂਹ ਵੇਚਣੀ ਹੈ ਜੱਟ ਜੱਟ ਨੇ ਉਹ ਮੰਡੀ 'ਚ ਲੈ ਜਾਂਦਾ ਤੇ ਨਾਲ ਇੱਕ ਵਾਹਵਾ ਸਾਰਾ ਤਕੜਾ ਕੱਟਾ ਲੈ ਜੇ ਵੀ ਮੈਂ ਤਾਂ ਮੈਂ ਲੱਖ ਦੀ ਵੇਚੂਗਾ, ਕੱਟਾ ਨਾਲ ਪੰਜਾਹ ਹਜ਼ਾਰ ਦਾ ਦੇਊਂਗਾ। ਇਹ ਕਹਾਣੀ ਉਹ ਹੈ ਜਿਹੜੀ ਸਰਾਸਰ ਗਲਤ ਹੈ। ਦੇਖੋ, ਜੇ ਕਿਸੇ ਨੂੰ ਲੋੜ ਡੀ ਏ ਪੀ ਦੀ ਹੈਗੀ, ਉਹ ਡੀ ਏ ਪੀ ਮਿਲੇ, ਉਹਨੂੰ ਧੱਕੇ ਨਾਲ ਨੈਣੋ ਕਿਉਂ ਦੇਣ? ਇਹਦੇ ਖਿਲਾਫ ਆਏ ਅੱਜ ਅਸੀਂ ਬਠਿੰਡੇ ਦੇ ਡੀ ਸੀ ਸਾਹਿਬ ਨੂੰ ਮਿਲਣ ਆਏ ਸੀ, ਚੀਫ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਮੰਗ ਪੱਤਰ ਵੀ ਦੇਵਾਂਗੇ। ਤੇ ਇਹ ਤੋਂ ਬਾਅਦ ਆਹ ਜਿਹੜਾ ਮੰਗ ਪੱਤਰ ਦੇਣ ਆਏ ਆ, ਕੋਈ ਭੁਲੇਖਾ ਨਹੀਂ ਸਾਨੂੰ ਵੀ ਉਹਨਾਂ ਤੇ ਕਾਰਵਾਈਆਂ ਹੋ ਜਾਣਗੀਆਂ, ਪਰ ਉਹ ਲੋਕ ਜਿਹੜੇ ਸਾਨੂੰ ਕਹਿੰਦੇ ਆ ਬਿਨਾਂ ਮਤਲਬ ਤੋਂ ਰੋਜ਼ ਢੰਡੇ ਝੰਡੇ ਡੰਡਾ ਪਾਈ ਰੱਖਦੇ ਆ, ਉਹਨਾਂ ਦਾ ਮੂੰਹ ਬੰਦ ਕਰਾਉਣ ਦੀ ਖਾਤਰ ਆਏ ਆ। ਜਦੋਂ ਇਹ ਫੇਰ ਵੀ ਬਾਜ਼ਾਰਾਂ ਦੇ ਵਿੱਚ ਵਿਕੂ ਸਾਰਾ ਕੁਝ, ਉਦੋਂ ਉਹਨਾਂ ਦੇ ਬਾਰਾਂ ਦੇ ਵਿੱਚ ਸੱਥਰ ਵਿਛਾ ਕੇ ਬੈਠਾਂਗੇ, ਬਣਦੀਆਂ ਕਾਰਵਾਈਆਂ ਕਰਾਵਾਂਗੇ। ਸਾਡੀ ਇਹ ਮਜਬੂਰੀ ਹੈ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਚੇਤਾਵਨੀ ਦੇਣ ਦੀ ਖਾਤਰ ਆਏ ਹਾਂ।
ਬਾਜ਼ ਆਉਣ ਇਸ ਗੱਲਾਂ ਤੋਂ, ਡੀਸੀ ਸਾਹਿਬ ਧਿਆਨ ਦੇਣ, ਸਰਕਾਰ ਧਿਆਨ ਦੇਵੇ, ਸਾਡੇ ਨਾਲ ਹੁੰਦੀਆਂ ਵਧੀਕੀਆਂ ਨੂੰ ਬੰਦ ਕੀਤਾ ਜਾਵੇ।
ਧੰਨਵਾਦ ਜੀ ਬਹੁਤ ਬਹੁਤ।